ਜੀ ਢਿੱਲੋਂ, ਸਮੁੱਚਾ ਪ੍ਰਸ਼ਾਸਨ, ਏਡੀਸੀ ਡੀ ਸਾਹਿਬ ਧਾਲੀਵਾਲ ਜੀ, ਸਮੁੱਚਾ
ਬਹੁਤ ਬਹੁਤ welcome ma'am. Thank you ma'am, thank you.
ਸੋ ਨਿਹਾਲ। ਇਸ ਤੋਂ ਉਪਰੰਤ ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ ਦੇ ਪ੍ਰਧਾਨ ਗਗਨਦੀਪ ਸਿੰਘ ਜੀ ਧਾਲੀਵਾਲ ਔਰ ਸਮੁੱਚੀ ਕਲੱਬ ਵੱਲੋਂ ਸਵਰਨਜੀਤ ਕੌਰ ਪ੍ਰਿੰਸੀਪਲ। ਇਸ ਤੋਂ ਉਪਰੰਤ
ਮਾੜਾ ਪਿੱਛੇ ਦੇ ਐਮਐਲਏ ਸਾਹਿਬ ਨੂੰ। ਹਾਂਜੀ ਹਾਂਜੀ ਹਾਂਜੀ।
ਸਾਡੇ ਸਿੱਧੂ ਸਾਹਿਬ, ਭੱਲਾ ਸਾਹਿਬ ਜੀ ਆਇਆਂ, ਪੱਤਰਕਾਰ ਵੀਰ ਆਏ ਨੇ, ਜੀ ਆਇਆਂ।
ਜਿਹੜੀ ਬਹੁਤ ਹੀ ਕਲੋਜ਼ਲੀ ਸੰਬੰਧਿਤ ਸਕੀਮ ਹੈ, ਉਹ ਹੈ ਬੇਟੀ ਬਚਾਓ ਬੇਟੀ ਪੜ੍ਹਾਓ। ਉਹ ਬੱਚਿਆਂ ਦੇ ਪੇਰੈਂਟਸ ਜਿਨ੍ਹਾਂ ਦੀ ਅੱਜ ਇਸ ਪਿੰਡ ਦੇ ਵਿੱਚ ਲੋਹੜੀ ਮਨਾਈ ਜਾ ਰਹੀ ਹੈ।
ਸੋ ਇਸ ਨਗਰ ਨੂੰ cabnetmanister
medical camp, ਅੱਖਾਂ ਦਾ ਕੈਂਪ, ਦਿਲ ਦੇ ਰੋਗਾਂ ਦੇ ਕੈਂਪ, ਦੰਦਾਂ ਦਾ ਕੈਂਪ, ਧੀਆਂ ਦੀ ਲੋਹੜੀ ਆਦਿ ਲਗਾ ਕੇ ਹਲਕੇ ਦੀਆਂ ਨਿਵਾਸੀਆਂ ਨੂੰ ਸਿਹਤ ਪੱਖੋਂ ਵੱਡੀ ਸਹੂਲਤ ਦਿੱਤੀ ਜਾ ਰਹੀ ਹੈ।
ਸਿਹਤ ਵਿਭਾਗ ਵੱਲੋਂ ਵਿਸ਼ੇਸ਼ ਟੀਮਾਂ ਬਣਾ ਕੇ ਗਰਭ ਵਿੱਚ ਪਲ ਰਹੇ ਬੱਚੇ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ, ਸਾਡੇ ਐਮਐਲਏ ਸਾਹਿਬ ਬੈਠੇ ਨੇ। ਸ਼ਰੀਂਹ ਮੁੰਡੇ ਹੋਣ ਤੇ ਹੀ ਬੰਨੇ ਜਾਂਦੇ ਨੇ, ਗਿੱਧੇ ਮੁੰਡੇ ਹੋਣ ਤੇ ਹੀ ਪੈਂਦੇ ਨੇ। ਔਖਾ ਹੁੰਦਾ ਰਿਵਾਜਾਂ ਦੇ ਖਿਲਾਫ ਚੱਲਣਾ। ਅੱਜ ਅਸੀਂ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਬੁਰਜ ਹਰੀ ਸਿੰਘ ਪਿੰਡ ਵਿਖੇ ਧੀਆਂ ਦੀ ਲੋਹੜੀ ਪ੍ਰੋਗਰਾਮ ਕਰਵਾਇਆ ਗਿਆ ਔਰ ਇੱਕ ਹੋਰ ਜੋ ਪ੍ਰੋਗਰਾਮ ਸੀ, ਉਹ ਸਕੂਲ ਦਾ ਨਾਮ ਬਦਲ ਕੇ ਸ਼ਹੀਦ ਬੂਟਾ ਸਿੰਘ ਜੀ ਦੇ ਨਾਮ ਤੇ ਰੱਖਿਆ ਗਿਆ। ਬਹੁਤ ਯਾਦਗਾਰੀ ਇਹ ਪ੍ਰੋਗਰਾਮ ਰਹੇਗਾ। ਸੋ ਮੈਸੇਜ ਸਮਾਜਿਕ ਸੁਰੱਖਿਆ ਵਿਭਾਗ ਵੱਲੋਂ ਇਹੀ ਜਾਂਦਾ ਕਿ ਅਸੀਂ ਧੀਆਂ ਨੂੰ ਵੱਧ ਤੋਂ ਵੱਧ ਸਿੱਖਿਆ ਦੇ ਕੇ ਹਰ ਖੇਤਰ ਵਿੱਚ ਅੱਗੇ ਲੈ ਕੇ ਜਾਈਏ। ਸੋ ਜਿਵੇਂ ਮਾਨ ਸਰਕਾਰ ਦਾ ਵਾਅਦਾ ਸੀ ਕਿ ਇਹ ਸਰਕਾਰ ਹੈ ਜਿਹੜੀ ਉਹ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੇਗੀ, ਸੋ ਇਸੇ ਕੋਸ਼ਿਸ਼ ਨੂੰ ਲੈ ਕੇ ਸਮਾਜਿਕ ਸੁਰੱਖਿਆ ਵਿਭਾਗ ਪਿੰਡਾਂ ਤੱਕ ਅਪਰੋਚ ਕਰ ਰਿਹਾ। ਜੋ ਵੀ ਸਰਕਾਰ ਦੇ ਮੈਸੇਜ ਹੈ, ਉਹ ਅਸੀਂ ਹਰ ਪਿੰਡ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇੱਕ ਮਿੰਟ, ਆਪਣੇ ਡਿਪਾਰਟਮੈਂਟ ਦੇ ਵਿੱਚ ਕੁਝ ਪੋਸਟਾਂ ਦੇ ਜਿਵੇਂ ਸੁਪਰਵਾਈਜ਼ਰ ਦੀਆਂ ਜ਼ਿਲ੍ਹਾ ਪੱਧਰ ਦੀਆਂ ਖਾਲੀ ਪਈਆਂ ਨੇ, ਉਹਨਾਂ ਅਕੋਰਡਿੰਗ ਕੀ ਕੀਤਾ ਜਾਵੇ?
ਦੇਖੋ ਜੀ, ਅਸੀਂ ਤਕਰੀਬਨ ਡੇਢ ਸੌ ਪੋਸਟਾਂ ਜਿਹੜੀਆਂ ਸੁਪਰਵਾਈਜ਼ਰ ਦੀਆਂ ਭਰਤੀ ਕਰਨ ਦੇ, ਭਰਤੀ ਨਹੀਂ ਕਿ ਉਹਨਾਂ ਦੀ ਪ੍ਰਮੋਸ਼ਨ ਹੀ ਹੋ ਜਾਣੀ ਹੈ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ। ਸੋ ਸੀ ਡੀ ਪੀ ਓ ਵੀ ਅਸੀਂ ਵੀਹ ਦੇ ਕਰੀਬ ਨਵੇਂ ਜਿਹੜੇ ਪ੍ਰਮੋਟ ਕਰਕੇ ਲਗਾਉਣ ਜਾ ਰਹੇ ਹਾਂ। ਸੋ ਇਹ ਜਿਹੜੀ ਕਮੀ ਸਾਨੂੰ ਮਹਿਸੂਸ ਹੋ ਰਹੀ ਹੈ, ਆਪ ਨੂੰ ਵੀ ਹੋ ਰਹੀ ਹੈ ਕਿ ਪ੍ਰੋਗਰਾਮ ਇੰਪਲੀਮੈਂਟ ਨਹੀਂ ਹੋ ਰਹੇ, ਉਹ ਅਸੀਂ ਕੁਛ ਹੀ ਦਿਨਾਂ ਵਿੱਚ ਪੂਰੀ ਕਰ ਦੇਵਾਂਗੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਅੱਜ ਦੇ ਦਿਨ ਇਹੀ ਮੈਸੇਜ ਹੈ ਕਿ ਆਪਣੀਆਂ ਬੇਟੀਆਂ ਨੂੰ ਇੱਕ ਖੁੱਲ੍ਹਾ ਅਸਮਾਨ ਦਿਓ ਉੱਡਣ ਲਈ, ਉਹਨਾਂ ਨੂੰ ਮੌਕਾ ਦਿਓ, ਉਹ ਤੁਹਾਨੂੰ ਬਹੁਤ ਉੱਪਰ ਤੱਕ ਲੈ ਕੇ ਜਾਣਗੇ।
ਮੰਤਰੀ ਬਣਨ ਤੋਂ ਬਾਅਦ ਤੁਸੀਂ ਪਹਿਲੀ ਵਾਰ ਆਪਣੇ ਸਹੁਰੇ ਪਿੰਡ ਆਏ ਹੋ, ਕਿਵੇਂ ਲੱਗਿਆ? ਕਿਉਂਕਿ ਤੁਸੀਂ ਕਿੰਨਾ ਕੁ ਮਾਣ ਸਨਮਾਨ ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ ਮਾਣ ਸਨਮਾਨ, ਔਰ ਮੈਨੂੰ ਲੱਗ ਹੀ ਨਹੀਂ ਰਿਹਾ ਕਿ ਮੇਰਾ ਸਹੁਰਾ ਪਿੰਡ ਹੈ। ਇੱਕ ਧੀ ਜਿਵੇਂ ਆਪਦੇ ਪੇਕੇ ਪਿੰਡ ਆਉਂਦੀ ਹੈ, ਇਸ ਤਰ੍ਹਾਂ ਦਾ ਪਿਆਰ ਪੂਰੇ ਪਿੰਡ ਵੱਲੋਂ ਮੈਨੂੰ ਮਿਲਿਆ ਔਰ ਮੈਂ ਸਦਾ ਹੀ ਰਿਣੀ ਰਵਾਂਗੀ ਇਸ ਪਿਆਰ ਅਤੇ ਸਤਿਕਾਰ ਦੇ ਲਈ, ਆਉਂਦੀ ਰਵਾਂਗੀ, ਮਿਲਦੀ ਰਵਾਂਗੀ।
ਬੱਚੇ ਠੀਕ ਹੈ? ਸ਼ੁਕਰ ਹੈ, ਠੀਕ ਹੈ, ਸ਼ੁਕਰ ਹੈ। ਮੈਂ ਠੀਕ ਆ, ਤੁਹਾਨੂੰ ਦੇਖ ਕੇ।
ਕਾਹਦੀ ਦਵਾਈ ਲਈ ਆ ਮਾਤਾ? ਕਾਹਦੀ ਦਵਾਈ ਲਈ ਆ?
ਮੈਂ ਤਾਂ ਅੱਖਾਂ ਤੇ ਪਾਣੀ ਡਿੱਗੀ ਜਾਂਦਾ।
ਦੇਖੋ, ਦੇਖੋ।
ਦੇ ਲਈ ਉਹਨਾਂ ਨੂੰ ਦੁਬਾਰਾ ਸਕੂਲਾਂ ਦੇ ਵਿੱਚ ਐਨਰੋਲ ਕਰੀਏ, ਜਿਹੜੇ ਵਿਦਿਆਲੇ ਨੇ ਉਹ ਪੂਰੇ ਕਰਨੇ। ਸਮਗਰ ਸਿੱਖਿਆ ਰਾਹੀਂ ਜਿੰਨੇ ਵੀ ਟੀਚਿੰਗ ਡਿਪਾਰਟਮੈਂਟ ਦੇ ਫੰਕਸ਼ਨਰੀਜ਼ ਨੇ, ਉਹ ਵਿੱਤੀ ਜਿਹੜਾ ਹੈਗਾ ਲਾਭ ਦਿੱਤਾ ਜਾਂਦਾ ਤਾਂ ਕਿ ਉਹ ਰੈਸਟ ਦੇ ਵਿੱਚ ਰਹਿ ਕੇ ਆਪਣੇ ਬੱਚੇ ਦੀ ਦੇਖਭਾਲ ਕਰ ਸਕੇ ਤੇ ਆਪਣੀ ਜਿਹੜੀ ਉਹ ਵੀ ਲੜਕੀ ਆ ਤਾਂ ਉਸ ਲਈ ਛੇ ਹਜ਼ਾਰ ਦੀ ਰਾਸ਼ੀ ਜਿਹੜੀ ਹੈਗੀ ਆ ਉਹ ਬੱਚੀ ਨੂੰ ਟ੍ਰਾਂਸਫਰ ਕੀਤੀ ਜਾਂਦੀ ਹੈ।
ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ, ਨੱਚ ਨੱਚ ਹੋਤਾ ਪੂਰੀ ਨੀ ਇਹ ਦਿਨ ਸ਼ਗਨਾਂ ਦੇ।